ਕਿਤਾਬ ਦਾ ਨਾਮ ਹੈਗਾ, ਇਹ ਹੈਗੀ AS ਸਰਹੱਦੀ ਦੀ ਕਿਤਾਬ ਹੈ ਨੈਸ਼ਨਲਿਜ਼ਮ ਇਨ ਇੰਡੀਆ। ਉਹ 'ਚ ਉਹਨਾਂ ਨੇ ਲਿਖਿਆ, ਰਾਜ ਸਭਾ ਦੇ ਵਿੱਚ ਵੀ ਡਾਕਟਰ ਅੰਬੇਦਕਰ ਨੇ ਜਿਹੜੀ ਗੱਲ ਕਹੀ ਸੀਗੀ ਕਿ ਅਖੀਰ ਕੀ ਲਿਖਦਾ ਵੀ ਉਹ ਕਹਿੰਦਾ, ਮੇਰੇ ਮਿੱਤਰ ਕਹਿੰਦੇ ਨੇ ਕਿ ਮੈਂ ਸੰਵਿਧਾਨ ਬਣਾਇਆ ਸੀ, ਪਰ ਮੈਨੂੰ ਇਹ ਕਹਿਣ ਵਿੱਚ ਕੋਈ ਝਿਜਕ ਨਹੀਂ ਕਿ ਮੈਂ ਇਸ ਨੂੰ ਸਾੜ ਦੇਣ ਵਾਲਾ ਪਹਿਲਾ ਵਿਅਕਤੀ ਹੋਵਾਂਗਾ। ਇਹ ਮੈਨੂੰ ਨਹੀਂ ਚਾਹੀਦਾ, ਇਹ ਕਿਸੇ ਲਈ ਵੀ ਢੁਕਵਾਂ ਨਹੀਂ। ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਦੇਸ਼ ਵਿੱਚ ਇੱਕ ਬਹੁ ਗਿਣਤੀ ਹੈ ਤੇ ਕਈ ਘੱਟ ਗਿਣਤੀਆਂ, ਤੇ ਉਹ ਘੱਟ ਗਿਣਤੀਆਂ ਨੂੰ ਕੇਵਲ ਇਹ ਕਹਿ ਕੇ ਨਜ਼ਰਅੰਦਾਜ਼ ਨਹੀਂ ਕਰ ਸਕਦੇ ਕਿ ਨਹੀਂ ਨਹੀਂ ਤੁਹਾਨੂੰ ਮਾਨਤਾ ਦੇਵਾਂਗੇ ਤਾਂ ਲੋਕ ਰਾਜ ਨੂੰ ਨੁਕਸਾਨ ਪਹੁੰਚੂਗਾ। ਸੋ ਸ਼ਾਇਦ ਇਹ ਵੀ ਇੱਕ ਕਿਤਾਬ ਦਾ ਹਵਾਲਾ ਮੈਂ ਤੁਹਾਨੂੰ ਦਿੱਤਾ ਵੀ ਇਹ ਕਿਤਾਬ 'ਚ ਲਿਖਿਆ ਹੋਇਆ ਜਿਹੜਾ ਇਹ ਗੱਲ ਆ। ਹੁਣ ਅਗਲੀ ਗੱਲ ਤੇ ਆਪਾਂ ਆਉਂਦੇ ਹਾਂ। ਅੱਛਾ, ਹੁਣ ਅਗਲੀ ਜਿਹੜੀ ਗੱਲ ਆ, ਸੋ ਮੈਂ ਸਾਡੇ ਐਸਸੀ ਸਮਾਜ ਨੂੰ ਜਾਂ ਮੈਂ ਸੂਦਰ ਸਮਾਜ ਨੂੰ ਕਹਿ ਲਾਂ, ਜਿਹੜਾ ਉਹ ਵਰਨ ਵੰਡ ਦੇ ਵਿੱਚ ਸਾਨੂੰ ਵੰਡਿਆ ਗਿਆ, ਉਹ 'ਚ ਕੋਈ ਜੱਟ ਹੈ, ਕੋਈ ਮਜਬੀ ਹੈ, ਕੋਈ ਰਮਦਾਸੀ ਹੈ, ਕੋਈ ਮਹਿਰਾ, ਕੋਈ ਸਿਗਲੀਗਰ ਹੈ, ਕੋਈ ਬਾਲਮੀਕੀ ਹੈ, ਕੋਈ ਵੀ, ਉਹ ਸਾਰੇ ਆਪਾਂ ਨੂੰ ਸੂਦਰਾਂ ਦੀ ਕੈਟਾਗਰੀ 'ਚ ਹੀ ਰੱਖਦੇ ਆ। ਇੱਕ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੀਆਂ ਵੀ ਅੱਜ ਐਸਸੀ ਸਮਾਜ ਦੀਆਂ ਸਾਡੀਆਂ ਜਥੇਬੰਦੀਆਂ, ਐਸਸੀ ਸਮਾਜ ਦੇ ਲਈ ਤੁਸੀਂ ਵਾਕਈ ਜੇ ਕੁਝ ਕਰਨਾ ਚਾਹੁੰਦੇ ਹੋ, ਤੁਹਾਡੇ ਦਿਲ 'ਚ ਦਰਦ ਹੈਗਾ ਇਸ ਕੌਮ ਲਈ, ਤਾਂ ਮੈਂ ਤੁਹਾਨੂੰ ਇੱਕ ਗੱਲ ਬੇਨਤੀ ਕਰਨਾ ਚਾਹੁੰਦਾ। ਆਹ ਮੈਂ ਖੁਦ ਆਹ ਪੜ੍ਹੀ ਆ, ਆਹ ਇੱਕ ਬਹੁਤ ਵੱਡਾ ਗ੍ਰੰਥ ਆ, ਦੇਖੋ ਕਿੰਨਾ ਮੋਟਾ ਇਹ, ਆਹ ਭਾਰਤੀ ਲੋਕ ਨੀਚ ਕਿਵੇਂ ਬਣੇ, ਇਹ ਗੁਰਨਾਮ ਸਿੰਘ ਮੁਕਤਸਰ ਦੀ ਲਿਖੀ ਹੋਈ ਕਿਤਾਬ ਹੈ। ਔਰ ਪਿੱਛੇ ਜੋ ਚੜ੍ਹਾਈ ਕਰ ਗਏ, ਭਾਰਤੀ ਲੋਕ ਨੀਚ ਕਿਵੇਂ ਬਣੇ। ਮੈਂ ਤੁਹਾਨੂੰ ਜਿੰਨੇ ਵੀ ਅੱਜ ਤੁਸੀਂ ਜੇ ਵਾਕਈ ਅੰਦਰ ਤੁਹਾਡੇ ਦਰਦ ਆ ਤੇ ਕੁਝ ਕਰਨਾ ਚਾਹੁੰਦੇ ਆ ਆਪਣੀ ਕੌਮ ਲਈ, ਆਪਣੇ ਦੱਬੇ ਕੁਚਲੇ ਲਤਾੜੇ ਲੋਕਾਂ ਲਈ, ਤਾਂ ਇਹ ਕਿਤਾਬ ਪੜ੍ਹ ਕੇ ਪੜ੍ਹੋ ਵੀ ਤੇ ਉਹਨਾਂ ਆਪਣੇ ਲੋਕਾਂ ਨੂੰ ਪੜ੍ਹਾਓ ਵੀ, ਜਿਹੜੇ ਅਨਪੜ੍ਹ ਆ ਤੇ ਉਹਨਾਂ ਨੂੰ ਦੱਸੋ ਵੀ, ਤਾਂ ਤੁਹਾਡੀਆਂ ਅੱਖਾਂ ਖੁੱਲ੍ਹ ਜਾਣੀਆਂ ਨੇ, ਤੁਹਾਡੇ ਦਿਮਾਗ ਦੇ ਕਵਾੜ ਖੁੱਲ੍ਹ ਜਾਣੇ ਨੇ ਵੀ ਸਾਡਾ ਅਸਲ ਦੁਸ਼ਮਣ ਕੌਣ ਆ। ਅੱਜ ਤਾਂ ਆਪਸ ਵਿੱਚ ਇਸ ਵੇਲੇ ਦਫਾੜ ਹੋਈ ਜਾਂਦੇ ਆ। 6743 ਜਾਤਾਂ ਨੇ ਸ਼ੂਦਰਾਂ ਦੀਆਂ, 6743 ਜਾਤਾਂ ਜਿਹੜੇ 'ਚ ਆਪਾਂ ਵੰਡੇ ਹੋਏ ਆ, ਤੇ 2200 ਸਾਲ ਤੋਂ ਲੈ ਕੇ 2300 ਸਾਲ ਤੋਂ ਲੈ ਕੇ ਲਗਾਤਾਰ ਅਸੀਂ ਇਹ ਗੁਲਾਮੀ ਦੀ ਚੱਕੀ 'ਚ ਪਿਸਦੇ ਆ ਰਹੇ ਹਾਂ, ਜਿੱਥੇ ਲਗਾਤਾਰ ਸਾਡਾ ਹੱਕ ਮਾਰਿਆ ਜਾ ਰਿਹਾ, ਲਗਾਤਾਰ ਸਾਨੂੰ ਇੰਨੇ ਸੌ ਸਾਲਾਂ ਤੋਂ ਦੱਬਿਆ ਕੁਚਲਿਆ ਗਿਆ, ਲਤਾੜਿਆ ਗਿਆ।
ਸਾਡੇ ਹੱਕਾਂ ਨੂੰ ਮਾਰਿਆ ਗਿਆ। ਦੇਸ਼ ਦੇ ਅੰਦਰ 85% ਗਿਣਤੀ ਹੋਣ ਦੇ ਬਾਵਜੂਦ ਵੀ ਅੱਜ ਅਸੀਂ ਵੰਡੇ ਹੋਏ ਹਾਂ ਟੁਕੜਿਆਂ 'ਚ, ਜਾਤਾਂ 'ਚ, ਮਜ਼ਹਬਾਂ 'ਚ, ਕਿਸੇ ਦੇ ਕਹੇ ਕਹਾਏ ਵਰਤੇ ਜਾ ਰਹੇ ਹਾਂ, ਤਾਂ ਸਾਡੀ ਆਹ ਦੁਰਦਸ਼ਾ। ਕਦੇ ਆਪਣੇ ਆਪ ਨੂੰ ਸਵਾਲ ਪੁੱਛੋ ਜ਼ਰੂਰ ਤੇ ਦੱਸਿਓ ਜ਼ਰੂਰ ਆਪਣੇ ਲੋਕਾਂ ਨੂੰ ਜਾ ਕੇ ਕਿ ਆਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਆਹ ਹੁਣ ਧਿਆਨ ਨਾਲ ਸੁਣ ਲਿਓ ਗੱਲ, ਅਗਲੀ ਗੱਲ ਤੇ ਮੈਂ ਆਉਣਾ, ਹੁਣ ਧਿਆਨ ਨਾਲ ਸੁਣ ਲਿਓ। ਕੁਝ ਘਟਨਾਵਾਂ ਹੋਈਆਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ। ਪਹਿਲੀ ਘਟਨਾ ਹੋਈ ਸੀਗੀ 2018 ਦੇ ਵਿੱਚ, ਘਟਨਾ ਹੋਈ ਸੀ 2018 ਦੇ ਵਿੱਚ, 18 ਮਾਰਚ 2018 ਦੇ ਵਿੱਚ ਮੰਦਰ ਆ ਜਗਨਨਾਥਪੁਰੀ ਦਾ ਮੰਦਰ, ਜਿੱਥੇ ਦੇਸ਼ ਦੀ ਸਭ ਤੋਂ ਉੱਚੀ ਪਦਵੀ ਤੇ ਬੈਠਾ ਹੋਇਆ ਇਨਸਾਨ ਕੋਵਿੰਦ ਰਾਸ਼ਟਰਪਤੀ ਸੀ ਉਸ ਸਮੇਂ ਦਾ, ਤੇ ਉਹ ਆਪਣੇ ਘਰਵਾਲੀ ਨਾਲ ਉਸ ਮੰਦਰ ਦੇ ਵਿੱਚ ਮੱਥਾ ਟੇਕਣ ਜਾਂਦਾ ਹੈ ਤੇ ਉਹਨੂੰ ਜਿਹੜਾ ਉੱਥੋਂ ਦਾ ਮੇਨ ਹਾਲ ਆ ਉਹਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ, ਉਹਨੂੰ ਪੌੜੀਆਂ ਤੋਂ ਬਿਠਾ ਕੇ ਮੋੜ ਦਿੱਤਾ ਜਾਂਦਾ। ਇੱਥੋਂ ਤੱਕ ਵੀ ਇਹ ਗੱਲ ਹੁੰਦੀ ਆ ਕਿ ਉਹਦੇ ਘਰਵਾਲੀ ਨੂੰ ਧੱਕੇ ਤੱਕ ਮਾਰੇ ਜਾਂਦੇ ਆ। ਇਹ ਮੈਂ ਨਹੀਂ ਕਹਿੰਦਾ ਜਨਾਬ, ਇਹ ਆਹ ਖਬਰ ਕਹਿੰਦੀ ਆ, ਪੜ੍ਹ ਲਿਓ। ਆਹ ਖਬਰ ਹੈ, ਸ਼ਾਇਦ ਤੁਹਾਨੂੰ ਦਿਖ ਜੇ ਇਹਦੇ ਵਿੱਚ। ਆਹ ਖਬਰ ਹੈ ਟਾਈਮਜ਼ ਆਫ ਇੰਡੀਆ ਅਖਬਾਰ ਦੀ ਖਬਰ ਹੈ ਇਹ 27 ਜੂਨ 2018 ਦੀ। 27 ਜੂਨ 2018 ਨੂੰ ਟਾਈਮਜ਼ ਆਫ ਇੰਡੀਆ ਦੀ ਖਬਰ ਆ ਵੀ ਰਾਸ਼ਟਰਪਤੀ ਦੇ ਨਾਲ ਉੱਥੇ ਜਗਨਨਾਥਪੁਰੀ ਦੇ ਮੰਦਿਰ ਦੇ ਵਿੱਚ ਕੀ ਵਾਪਰਿਆ ਸੀ। ਉਦੋਂ ਬਾਅਦ ਜਦੋਂ 18 ਮਾਰਚ ਨੂੰ ਉਹ ਜਾਂਦੇ ਨੇ ਤੇ ਇਹ ਘਟਨਾ ਵਾਪਰਦੀ ਹੈ, ਤੇ ਉਦੋਂ ਬਾਅਦ ਰਾਸ਼ਟਰਪਤੀ ਭਵਨ ਦੇ ਵਿੱਚੋਂ ਚਿੱਠੀਆਂ ਕੱਢੀਆਂ ਜਾਂਦੀਆਂ ਨੇ, ਤੇ ਉਦੋਂ ਬਾਅਦ ਫਿਰ ਉਹ ਕਹਿੰਦੇ ਆ ਕਿ ਅਸੀਂ ਤਾਂ ਜੀ ਇੱਥੇ ਸਾਡੇ ਕਿਸੇ ਕੋਈ ਕਰਮਚਾਰੀ ਨੇ ਇਹੋ ਜਿਹੀ ਘਟਨਾ ਕਰਤੀ ਹੋਣੀ ਹੈ, ਜਾਣੇ ਗੱਲ ਨੂੰ ਗੋਲ ਕਰ ਗਏ। ਸ਼ਾਇਦ ਉਹਨਾਂ ਨੇ ਇਹ ਵੀ ਲਿਖਿਆ ਇਸ ਅਖਬਾਰ ਦੇ ਵਿੱਚ ਵੀ ਸ਼ਾਇਦ ਉਹ ਹਿੰਦੂ ਨਹੀਂ ਸੀਗੇ ਤੇ ਇੱਥੇ ਹਿੰਦੂਆਂ ਨੂੰ ਆਉਣ ਦੀ ਕੋਈ ਆਗਿਆ। ਤੁਸੀਂ ਦੇਖੋ ਵੀ ਇੱਕ ਦੇਸ਼ ਦਾ ਰਾਸ਼ਟਰਪਤੀ ਹੋਵੇ ਤੇ ਉਹਦਾ ਜਾਣ ਤੋਂ ਪਹਿਲਾਂ ਉਹਦੀਆਂ ਸਿਕਿਉਰਟੀਆਂ ਲੱਗਦੀਆਂ ਨੇ, ਉਹਦਾ ਰੂਟ ਲੱਗਦਾ ਬਕਾਇਦਾ ਤੌਰ ਤੇ। ਸਰਕਾਰ, ਸੂਬਾ ਸਰਕਾਰ ਵੀ ਚੁਕੰਨੀ ਹੁੰਦੀ ਹੈ ਵੀ ਅੱਜ ਕਿਸੇ ਵੀ ਸੂਬੇ ਦੇ ਵਿੱਚ ਜਿਹੜਾ ਰਾਸ਼ਟਰਪਤੀ ਆ ਰਿਹਾ। ਤਾਂ 27 ਜੂਨ 2018 ਦਾ ਅਖਬਾਰ ਪੜ੍ਹ ਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਰਾਸ਼ਟਰਪਤੀ ਕੋਵਿੰਦ ਦੇ ਨਾਲ ਕੀ ਵਾਪਰਿਆ ਸੀ ਜਗਨਨਾਥਪੁਰੀ ਦੇ ਮੰਦਿਰ ਦੇ ਵਿੱਚ। ਅਗਲੀ।